ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਪੰਜ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਤੇ ਦੋ ਵਹਿੜਾਂ ਵਾ ਬਾਈ ਦੇ ਕੋਲ, ਤੇ ਇੱਕ ਬਿਲਕੁਲ ਵਹਿੜ ਤਾਜੀ ਸੂਈ ਆ ਤੇ ਬਾਕੀ ਚੌਵੇਂ ਪਸ਼ੂ ਜਿਹੜੇ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਆ ਬਾਈ ਗੁਰਭੇਜ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਲੈਂਦੇ ਆ ਜਾਣਕਾਰੀ ਪਸ਼ੂਆਂ ਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਤੁਸੀਂ ਸੁਣਾਓ ਜੀ।
ਵੀਰ ਜੀ ਚੜ੍ਹਦੀ ਕਲਾ ਜੀ। ਇਹ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਗੁਰਭੇਜ, ਪਿੰਡ ਭਿੱਟੇ ਵੱਢ ਜੋ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 8146203773।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਵੀਰ। ਆ ਦੱਸਿਓ ਪਹਿਲੇ ਨੰਬਰ ਤੇ ਆ ਝੋਟੀ ਕਿੰਨਵਾਂ ਸੂਆ ਸੂਣਾ ਨੇ?
ਇਹ ਝੋਟੀ ਪਹਿਲਾ ਸੂਆ ਸੂਣੀ ਜੋ ਤੇ ਦਿਨ 10-15 ਖੜਦੀ ਜੋ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਫਿਰ, ਖੋਲ ਕੇ ਵੀ ਦਈਏ ਵੀਰਾਂ ਨੂੰ ਡਿਟੇਲ। ਤੇ ਦਿਨ ਬਾਈ ਜੀ ਖੜਦੀ ਏ ਦਿਨ 10। ਤੇ ਕਰੋ ਫੇਸ ਕੁਆਲਿਟੀ ਚੈੱਕ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਜੇ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ। ਐਨ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਤੇ ਥਣ ਥੁਣ ਬਹੁਤ ਹੀ ਚੰਗਾ ਕੱਢ ਜੂਗੀ ਪਹਿਲਣੀ। ਕਰੋ ਜੀ ਚੈੱਕ ਲਾਗੇ ਤੋਂ। ਇਹ ਕਿੰਨੀ ਤਰੀਕ ਨੂੰ ਦੇ ਦਿਨ ਪੂਰੇ ਬਾਈ ਇਹਦੇ?
ਹਾਂਜੀ।
ਦਿਨ ਕਿੰਨੀ ਤਰੀਕ ਨੂੰ ਹੁੰਦੇ ਪੂਰੇ?
ਦਿਨ ਵੀਰ ਜੀ ਮੈਂ ਵੀ ਏਦਾਂ ਲਿਆਂਦੀ ਜੋ, ਦਿਨ 10-15 ਹੀ ਉਹਨਾਂ ਕਿਹਾ ਜੋ ਖੜਦੀ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਦਿਨਾਂ ਦਾ ਨਹੀਂ ਜੋ ਪਤਾ ਹੈਗਾ।
ਲਓ ਬਾਈ ਬਾਕੀ
ਪਤਾ ਮੜੀ ਜੀ।
ਲਓ ਬਾਈ ਕਰੋ ਲਾਗੇ ਤੋਂ ਚੈੱਕ, ਥਣ ਥੁਣ ਬਹੁਤ ਹੀ ਚੰਗਾ ਵਾ ਤੇ ਅਡਰ ਕੁਆਲਿਟੀ ਵੀ ਅਜੇ ਢਿੱਲਾ ਢੁੱਲਾ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ। ਤੇ ਦਿਨ ਅੱਜ ਦੀ ਖੜਦੀ ਆ ਜੇ 15 ਹੋਰ। ਤੇ ਥਣ ਵੀ ਆ ਨੋਕ ਵਾਲਾ ਲੱਗਾ ਤੇ ਨੋਕ ਵਾਲੇ ਥਣ ਦੀ ਬਹੁਤ ਹੀ ਜ਼ਿਆਦਾ ਪੋਲੀ ਚਵਾਈ ਹੁੰਦੀ ਆ। ਕਰੋ ਜੀ ਫੇਸ ਕੁਆਲਿਟੀ ਚੈੱਕ। ਇਹ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਵੀਰ ਜੀ ਸਵਾ ਦੀ ਦੇ ਦਈਏ,
ਜਾਇਜ਼ ਜਿਹਾ ਕਰੀਏ ਆਪਾਂ, ਜਾਇਜ਼ ਜੀ।
1.15 ਦੀ ਦੇ ਦਈਏ, 1.15 ਦੀ,
ਕਰ ਦੋ ਵੇਖ ਲਓ ਗੁੰਜਾਇਸ਼ ਹੈਗੀ ਕੋਈ ਤੇ। ਹਾਂ ਨਾ ਹੀ ਦੱਸੀਏ ਜਿੱਥੇ ਹੈ।
1.12 ਦੀ ਦੇ ਦਈਏ, 1.12 ਦੀ ਦੇ ਦਈਏ।
ਹਾਂ ਨਾ ਹੀ ਤੇ ਕਰਨਾ ਮੰਨਦਾ
ਹਾਂਜੀ, ਵੇਖ ਲਓ ਤੁਹਾਡੀ ਮਰਜ਼ੀ,
ਕਰ ਦਈਏ 10 ਦੀ ਮੰਨਣਾ।
ਕਰ ਲਓ ਜਾਣ ਦੋ।
ਲਓ ਭਾਜੀ 1 ਲੱਖ ਬਾਈ ਕਹਿੰਦਾ ਕਿ 10,000 ਦੀ ਦੇ ਦਾਂਗੇ ਤੇ ਮੌਕੇ ਤੇ ਹੋ ਜੂ ਫਿਰ ਛੋਟ ਛੱਪਾ।
ਹਾਂਜੀ, ਕੋਈ ਗੱਲ ਨਹੀਂ ਉਹ।
ਠੀਕ ਹੈ, ਠੀਕ ਹੈ। ਲਓ ਬਾਈ ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਛੋਟ ਛੱਪਾ ਕਰ ਦਾਂਗੇ। ਤੇ ਕਰੋ ਜੀ ਚੈੱਕ, ਬਾਕੀ ਬਹੁਤ ਹੀ ਜ਼ਿਆਦਾ ਖੂਬਸੂਰਤ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਬਾਈ ਆ ਝੋਟੀ ਦੇ ਬਾਰੇ।
ਇਹ ਜੀ 15-20 ਦਿਨ ਵੀ ਖੜਦੀ ਜੋ।
ਅੱਛਾ ਜੀ, ਇਹ ਕਿੰਨਵਾਂ ਸੂਆ ਸੂਣਾ ਨੇ?
ਹਾਂਜੀ, ਇਹ ਦੂਜਾ ਸੂਆ ਸੂਣੀ ਜੋ।
ਠੀਕ ਹੈ, ਤੇ ਪਹਿਲੇ ਸੂਏ ਕਿੰਨਾ ਕੁ ਭਰਿਆ ਦੁੱਧ ਇਹਨੇ?
ਪਹਿਲੇ ਸੂਏ ਉਹ ਕਹਿੰਦੇ ਵੀ 13-14 ਕਿਲੋ ਚੋਇਆ ਜੋ।
ਠੀਕ ਹੈ, ਠੀਕ ਹੈ। ਲਓ ਬਾਈ ਜੈਟ ਬਲੈਕ ਆ ਤੇ 13-14 ਲੀਟਰ ਜਿਹੜਾ ਪਹਿਲੇ ਸੂਏ ਦਾ ਦੁੱਧ ਇਹਨੇ ਚਵਾਇਆ ਵਾ ਤੇ ਕੱਦ ਕਾਠ ਬਹੁਤ ਹੀ ਤਗੜਾ ਵਾ।
ਹਾਂਜੀ, ਬਾਕੀ ਝੋਟੀ ਵੱਡੀ ਹੈ।
ਤੇ ਖੋਲੋ ਬਾਈ ਜੀ ਇਹਨੂੰ ਵੀ ਫਿਰ।
ਲਓ ਬਾਈ ਜੀ, ਕਰੋ face quality check, Z black ਆ ਗਈ ਆ, ਐਨ ਜੰਮੀ ਪਲੀ ਬਹੁਤ ਹੀ ਜ਼ਿਆਦਾ ਵਾ। ਤੇ ਕਰੋ ਜੀ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਇਹ ਕਿੰਨਾ ਖੜਦੀ ਟਾਈਮ ਆ?
ਹਾਂਜੀ, 15-20 ਦਿਨ ਲੈ ਹੀ ਜਾਊਗੀ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 15 ਤੋਂ 20 ਦਿਨ ਇਹ ਵੀ ਖੜਦੀ ਜੇ।
ਬਾਕੀ
ਜੈਡ ਬਲੈਕ ਆ ਗਈ ਆ ਤੇ ਕਰੋ ਫੇਸ ਕੁਆਲਿਟੀ ਚੈੱਕ। ਕਿੰਨਾ ਕੁ ਭਰੂਗਾ ਇਹ ਦੁੱਧ?
ਹਾਂਜੀ, 14-15 ਕਿਲੋ ਤੇ ਕੱਢੀ ਜਾਣਾ ਜੀ।
ਕਿੰਨਾ ਕੁ? ਠੀਕ ਹੈ, ਠੀਕ ਹੈ।
ਹਾਂਜੀ।
ਲਓ ਬਾਈ, ਪਹਿਲੇ ਸੂਏ ਵੀ 13-14 ਲੀਟਰ ਜਿਹੜਾ ਦੁੱਧ ਇਹਦੇ ਚਵਾਇਆ ਵਾ ਤੇ ਬਾਈ ਕਹਿੰਦਾ ਕਿ 14-15 ਲੀਟਰ ਜਿਹੜਾ ਇਸ ਵਾਰੀ ਵੀ ਕੱਢੀ ਜਾਊਗੀ। ਤੇ ਇਹਦਾ ਕੀ ਕਰਨਾ ਅੱਜ ਮੁੱਲ ਫਿਰ?
1.30 ਦੀ ਦੇ ਦਈਏ ਜੀ।
ਮੈਂ ਜਾਇਜ਼ ਜਿਹਾ ਕਰੀਏ,
ਜਾਂ 1.20 ਦੀ ਦੇ ਦਈਏ।
ਹਾਂ ਨਾ ਦੱਸੀਏ ਜਿੱਥੇ ਕਿ ਛੱਡ ਹੀ ਦੇਣੀ ਜੇ।
ਹਾਂ ਨਾ, 2000 ਹੋਰ ਘੱਟ ਦੇ ਦੇ, 1.18 ਦੀ ਦੇ ਦਾਂਗੇ।
ਇੱਕ 18 ਦੀ, 15 ਦੀ ਨਹੀਂ ਹੁੰਦੀ?
ਹਾਂਜੀ। ਬਾਕੀ ਇਹਦੀਆਂ ਦੀਆਂ ਝੋਟੀਆਂ ਤੁਹਾਨੂੰ ਪਤਾ ਜਿੱਦਣ ਤਿਆਰ ਹੋਈ ਡੇਢ ਦੀ ਜੋ।
ਹਾਂਜੀ, ਚਲੋ ਸਾਂਭ ਛੱਡ ਦਈਏ, ਚਲੋ 10-15 ਦਿਨ ਸਾਂਭਣੀ ਕਿਸੇ ਵੀਰ ਭਰਾ ਨੇ।
ਝੋਟੀ ਵੀ ਛੋਟੀ ਨਹੀਂ ਵੱਡੀ। ਹਾਂਜੀ। ਚਲੋ ਤੁਸੀਂ ਕਹਿਤਾ 1.15 ਦੀ ਦੇ ਦਾਂਗੇ।
ਠੀਕ ਆ। ਲਓ ਭਾਜੀ, 1,15,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ ਤੇ ਦੁੱਧ 13-14 ਲੀਟਰ ਜਿਹੜਾ ਚਵਾਈ ਜਾਊਗੀ। ਤੇ ਆਜੋ ਹੁਣ ਤੀਜੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ।
ਇਹ ਵੀ ਜੀ ਦੂਜਾ ਸੂਆ ਵੀ ਝੋਟੀ ਸੂਣੀ ਜੋ।
ਅੱਛਾ ਜੀ, ਇਹ ਕਿੰਨਾ ਖੜਦੀ ਟਾਈਮ ਆ?
ਹਾਂਜੀ। ਇਹ ਟਾਈਮ ਹਫਤਾ ਕੀ ਖੜਨਾ ਜੋ, ਇਹ ਤੇ ਤਿਆਰ ਹੀ ਜੋ।
ਠੀਕ ਹੈ, ਠੀਕ ਹੈ। ਲਓ ਭਾਜੀ, ਇਹ ਬਿਲਕੁਲ ਤਿਆਰ ਹੀ ਆ ਤੇ ਖੋਲਿਓ ਬਾਈ ਇਹਨੂੰ ਵੀ।
ਹਾਂਜੀ।
ਇਹ ਦੂਜੇ ਤੀਜੇ ਸੂਏ ਸੂਣਾ ਨਾ?
ਨਹੀਂ, ਦੂਜੇ ਸੂਏ ਸੂਣਾ।
ਠੀਕ ਹੈ। ਲਓ ਭਾਜੀ, ਇਹਨੇ ਵੀ ਦੂਜੇ ਸੂਏ ਸੂਣਾ ਤੇ ਇਹਨੇ ਕਿੰਨਾ ਕੁ ਚਵਾਇਆ ਪਹਿਲੇ ਸੂਏ?
ਇਹਨੇ ਵੀ 12-13 ਕਿਲੋ ਕੱਢਿਆ ਜੀ ਝੋਟੀ ਨੇ।
ਠੀਕ ਹੈ, ਠੀਕ ਹੈ। ਲਓ ਜੀ, 12-13 ਲੀਟਰ ਜਿਹੜਾ ਇਹਨੇ ਵੀ ਚਵਾਇਆ ਤੇ ਬਿਲਕੁਲ ਤਿਆਰ ਹੈ। ਕਰੋ ਜੀ ਚੈੱਕ। ਬਾਕੀ ਢਿੱਲਾ ਢੋਲਾ ਕਾਫੀ ਆ ਹਵਾਨੇ ਤੇ, ਤੇ ਜੈਡ ਬਲੈਕ ਆ ਗਈ ਇਹ ਵੀ। ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਜੇ।
ਲੈ ਆਓ, ਲੈ।
ਤੇ ਕਰੋ ਜੀ ਫੇਸ ਕੁਆਲਿਟੀ ਚੈੱਕ, ਐਨ ਜੈਡ ਬਲੈਕ ਆ। ਤੇ ਲਾਗੇ ਨੂੰ ਤੁਹਾਨੂੰ ਆਪਾਂ ਥਣ ਥੁਣ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਲੱਗਾ ਵਾ। ਤੇ ਢਿੱਲਾਂ ਢੁੱਲਾਂ ਵੀ ਕਾਫੀ ਆ ਇਹਦੇ ਹਵਾਨੇ ਤੇ, ਤੇ ਮਿਲਕ ਵੈਨ ਬਹੁਤ ਚੰਗੀ ਲੱਗੀ ਇਹਦੇ। ਉਧਰਲੀ ਸਾਈਡ ਤੋਂ ਦਿਖਾਇਓ ਮਾੜਾ ਜਿਹਾ ਕਰਾਂ। ਲਓ ਜੀ, ਕਰੋ ਲਾਗੇ ਤੋਂ ਚੈੱਕ। ਇੱਧਰੋਂ ਆ ਜਾਓ। ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਥਣ ਥੁਣ ਬਹੁਤ ਚੰਗਾ ਤੇ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ। ਤੇ ਇਹਦਾ ਕੀ ਮੁੱਲ ਕਰਨਾ ਬਾਈ ਯਾਰ?
ਇਹ ਜੀ 1.15 ਦੀ ਦੇ ਦਈਏ।
ਇਹ ਵੀ ਹਾਂ ਨਾ ਹੀ ਦੱਸੀ ਕਿ ਜਿੱਥੇ ਕਿ ਛੱਡ ਹੀ ਦੇਣੀ ਜੇ।
1.10 ਦੀ ਦੇ ਦਾਂਗੇ।
ਇੱਕ ਦਸ ਦੀ ਹੈਗਾ ਕੋਈ ਕੱਢ ਦੋ ਕਸਰ ਜਾਗੀ ਤੇ।
ਹਾਂਜੀ, ਬਾਕੀ 1.5 ਦੀ ਦੇ ਦਾਂਗੇ।
ਲਓ ਬਾਈ ਜੀ, 1,05,000 ਦੀ। ਤੇ ਚਲੋ ਮੌਕੇ ਤੇ ਫਿਰ ਕਰ ਦਿਓ ਛੋਟ ਛੱਪਾ ਕੋਈ।
ਕੋਈ ਗੱਲ ਨਹੀਂ ਜੋ। ਹਾਂਜੀ।
ਠੀਕ ਹੈ। ਲਓ ਬਾਈ ਜੀ, 1,05,000 ਤੇ ਬਾਈ ਕਹਿੰਦਾ ਕਿ ਛੋਟ ਛੱਪਾ ਮੌਕੇ ਤੇ ਕਰ ਦਾਂਗੇ। ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਦੱਸਿਓ ਬਾਈ ਜੀ ਆ ਵੈੜ ਦੇ ਬਾਰੇ।
ਇਹ ਵੈੜ ਥੱਲੇ ਵੀਰ ਜੀ 9 ਕਿਲੋ ਦੁੱਧ ਹੈਗਾ ਜੋ।
ਅੱਛਾ ਜੀ, ਤੇ ਸੂਈ ਨੂੰ?
ਹਾਂਜੀ, ਇਹ ਜੇ ਅੱਜ ਹੀ ਲਿਆਂਦੀ ਜੋ ਸੂਈ ਨੂੰ, ਦਿਨ 10 ਗਿਣ ਲੈਣ, 15 20 ਲਾ ਲੈਣ। ਹਾਂਜੀ, ਆਹ
ਠੀਕ ਹੈ, ਠੀਕ ਹੈ ਜੀ। ਲਓ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਤੇ ਸੂਈ ਨੂੰ ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਕੋਈ 10 ਲਾ ਲੇ, ਕੋਈ 15 ਲਾ ਲੇ ਤੇ 9 ਲੀਟਰ ਜਿਹੜਾ ਦੁੱਧ ਤੇਰੇ ਕੋਲ ਤਿਆਰ ਆ। ਤੇ ਖੋਲਿਓ ਬਾਈ ਜੀ ਇਹਨੂੰ ਵੀ।
ਲਓ ਬਾਈ ਜੀ, ਜਰਸੀ ਆ ਗਈ ਜੇ ਪਿਓਰ ਤੇ ਫੇਸ ਕੁਆਲਿਟੀ ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਖੂਬਸੂਰਤ ਫੇਸ ਆ ਗਿਆ ਵਾ। ਇਹ ਕਿੰਨਵਾਂ ਸੂਆ ਸੂਈ ਬਾਈ?
ਇਹ ਵੀ ਜੀ ਦੂਜਾ ਸੂਆ ਸੂਈ ਜੋ।
ਠੀਕ ਹੈ, ਠੀਕ ਹੈ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ 14-15 ਕਿਲੋ ਕੱਢੀ ਜਾਊਗੀ ਜੋ, ਹੈ ਸਾਹਮਣ ਵਾਲੀ ਜੋ।
ਠੀਕ ਹੈ, ਠੀਕ ਹੈ। ਲਓ ਜੀ, 14-15 ਲੀਟਰ ਜਿਹੜਾ ਦੁੱਧ ਚਵਾਈ ਜਾਊ ਤੇ ਕੱਦ ਕਾਠ ਦੀ ਵੀ ਚੰਗੀ ਆ ਤੇ ਥਣ ਥੁਣ ਵੀ ਚੰਗਾ ਲੱਗਾ ਵਾ।
ਹਾਂਜੀ
ਤੇ ਇਸ ਟਾਈਮ ਜਿਹੜਾ ਮੌਕੇ ਤੇ 9 ਲੀਟਰ ਬਿਲਕੁਲ ਦੁੱਧ ਤਿਆਰ ਆ। ਕਰੋ ਜੀ ਲਾਗੇ ਤੋਂ ਥਣ ਥੁਣ ਚੈੱਕ, ਬਹੁਤ ਚੰਗਾ ਲੱਗਾ ਵਾ। ਤੇ ਇਹਦਾ ਕੀ ਮੁੱਲ ਕਰਨਾ ਵੀਰੇ ਇਹਦਾ?
ਜੀ, 45,000 ਦੀ ਦੇ ਦਈਏ,
ਨਹੀਂ, ਜਾਇਜ਼ ਜਿਹਾ ਕਰੀਏ ਫਿਰ ਇਹਦਾ ਵੀ।
40,000 ਦੀ ਦੇ ਦਈਏ।
ਛੱਡ ਦੋ ਦੋ ਹੋਰ ਫਿਰ।
ਕੋਈ ਨਹੀਂ, ਜਾਣ ਦੋ, 37 ਦੀ ਦੇ ਦਾਂਗੇ। ਯੈਸ ਨੋ।
ਲਓ ਬਾਈ ਜੀ, 37,000 ਦੀ ਬਿਲਕੁਲ ਸੱਜਰ ਸੂਈ ਆ ਤੇ ਦੁੱਧ ਜਿਹੜਾ 14-15 ਲੀਟਰ ਚਵਾਈ ਜਾਊਗੀ। ਤੇ ਆਈ ਥੋੜੀ ਜਿਹੀ ਮਾੜੇ ਘਰੋਂ ਆ, ਬਾਈ ਕਹਿੰਦਾ ਕਿ ਸਾਂਭ ਵਾਲਾ ਕੋਈ ਵੀਰ ਭਰਾ ਲੈ ਗਿਆ ਤੇ ਦੁੱਧ ਹੋਰ ਵੀ ਚੰਗਾ ਚਵਾ ਲੂਗੀ। ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਆ ਜਾਓ ਹੁਣ ਬਾਈ ਪੰਜਵੇਂ ਨੰਬਰ ਤੇ, ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀ ਜੀ ਦੂਜਾ ਸੂਆ ਸੂਣੀ ਜੋ।
ਅੱਛਾ ਜੀ, ਇਹ ਕਿੰਨਾ ਖੜਦੀ ਟਾਈਮ?
ਹਾਂਜੀ। ਇਹ ਹਫਤਾ ਹੀ ਇਹਨੇ ਵੀ ਖੜਨਾ ਜੋ, ਤਿਆਰ ਹੀ ਜੋ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਪਹਿਲਾ ਸੂਆ ਸੂਣਾ ਨੇ?
ਨਹੀਂ, ਦੂਜਾ ਸੂਆ ਸੂਣੀ।
ਇਹ ਕਿੰਨਾ ਕੁ ਭਰਿਆ ਪਹਿਲੇ ਸੂਏ?
ਪਹਿਲੇ ਸੂਏ 13-14 ਕਿਲੋ ਕੱਢਿਆ ਜੋ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹ ਕਿਹੜੀ ਆ ਗਈ, ਜਰਸੀ ਕਿਹੜੀ ਹੈ?
ਜਰਸੀ ਜੋ ਵੀ।
ਠੀਕ ਹੈ ਜੀ, ਖੋਲੋ ਬਾਈ ਫਿਰ ਇਹਨੂੰ। ਲਓ ਬਾਈ, ਇਹ ਵੀ ਜਰਸੀ ਆ ਗਈ ਤੇ ਬਦਾਮੀ ਰੰਗ ਆ ਗਿਆ ਜੀ ਇਹਦਾ। ਇਹ ਕ੍ਰਾਸ ਚ ਮਤਲਬ ਜਰਸੀ ਕ੍ਰਾਸ ਹੈ ਨਾ?
ਹਾਂਜੀ ਹਾਂਜੀ, ਜਰਸੀ।
ਠੀਕ ਹੈ, ਠੀਕ ਹੈ। ਲਓ ਜੀ, ਜਰਸੀ ਕ੍ਰਾਸ ਆ ਗਈ ਜੇ ਤੇ ਕਰੋ ਚੈੱਕ ਇਹਨੇ।
ਆ ਪੱਕੇ ਜੇ ਥਾਂ ਕਰਕੇ ਤੁਰਦੀ ਹੋ ਹਿਸਾਬ ਨਾਲ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ, ਮੋੜ ਲਓ।
ਲਓ ਬਾਈ ਜੀ, ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਚੰਗੀਆਂ ਵਾ। ਤੇ ਇਹਨੇ 13-14 ਭਰਿਆ ਪਹਿਲੇ ਸੂਬੇ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, 13-14 ਲੀਟਰ ਜਿਹੜਾ ਦੁੱਧ ਇਹਨੇ ਵੀ ਪਹਿਲੇ ਸੂਬੇ ਚਵਾਇਆ ਵਾ। ਤੇ ਕਰੋ ਜੀ ਲਾਗੇ ਤੋਂ ਫੇਸ ਕੁਆਲਿਟੀ ਤੁਸੀਂ ਚੈੱਕ ਤੇ ਕੱਦ ਕਾਠ ਦਾ ਇਹਦਾ ਵੀ ਚੰਗਾ ਵਾ। ਅਜੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਬਹੁਤ ਹੀ ਜ਼ਿਆਦਾ ਵਾ ਤੇ ਬਾਕੀ ਸੌਣ ਤੱਕ ਹਵਾਨਾ ਚੰਗਾ ਬਣਾ ਲੂਗੀ ਤੇ ਥਣ ਥੁਣ ਵੀ ਚੰਗਾ ਲੱਗਾ। ਤੇ ਇਹਦਾ ਕੀ ਕਰਨਾ ਮੁੱਲ ਬਾਈ ਯਾਰ?
ਇਹ ਵੀ ਵਿੱਚ 45 ਦੀ ਦੇ ਦਈਏ।
ਕਰੀਏ ਜਾਇਜ਼ ਜਾਇਜ਼ ਹੀ
ਇਹ 40 ਦੀ ਦੇ ਦਈਏ।
ਕਰਦੇ, ਮੈਂ ਤਾਂ ਨਾ ਜਾਇਜ਼ ਜਿੱਥੇ ਤੇ ਛੱਡ ਹੀ ਦੇਣੀ ਆ ਬਾਅਦ ਚ ਫੇਰ ਆਪਾਂ।
ਦੋਵੇਂ ਇੱਕੇ ਭਾਅ ਗਿਣ ਲਓ, ਜਿਹੜੀ ਮਰਜ਼ੀ ਲੈ ਜਾਣਾ।
37 37 ਦੀ।
ਹਾਂਜੀ।
ਠੀਕ ਹੈ। ਲਓ ਬਾਈ, ਇਹਦਾ ਵੀ ਬਾਈ ਨੇ 37 ਕਰਤਾ ਬਿਲਕੁਲ। ਭਾਵੇਂ ਜਿਹੜੇ ਸੂਈ ਸਵਾਈ ਖੜਨੀ ਆ ਤੇ ਜਾਂ ਕਿਸੇ ਨੇ ਗੱਭਣ ਖੜਨੀ ਆ, ਦੋਵਾਂ ਦਾ ਰੇਟ ਜਿਹੜਾ ਬਿਲਕੁਲ ਸੇਮ ਕਰਤਾ ਵਾ। ਤੇ ਇੱਧਰ ਮਾਰੋ ਝਾਤ, ਝੋਟੀਆਂ ਬਹੁਤ ਹੀ ਚੰਗੀਆਂ ਵਾ ਤੇ ਦੇਣੇ ਵੀ ਖੜਦੀਆਂ, ਕੋਈ 10 ਖੜਦੀ ਆ, ਕੋਈ 5 ਖੜਦੀ ਆ, ਕੋਈ ਤਿਆਰ ਆ। ਤੇ ਆਹ ਚੈੱਕ ਕਰੋ ਨੀਲੀ ਰਾਵੀ ਦਾ ਨਗੀਨਾ, ਤੇ ਜਿਹੜਾ ਵੀਰ ਭਰਾ ਲੈ ਜਾਊਗਾ ਤੇ ਖੁਰਲੀ ਦਾ ਸ਼ਿੰਗਾਰ ਬਣ ਜਾਣਾ ਉਹਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਵਾ, ਉਹਦੇ ਲਈ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।